ਤੇ ਹਾਂਜੀ, ਇਹ ਹੈਗਾ ਪਰੋਲਾ, ਮਤਲਬ ਪਾਂਡੂ। ਪਾਂਡੂ ਪਿੰਡਾਂ ਵਾਲਿਆਂ ਨੂੰ ਪਤਾ ਗਾ, ਸ਼ਹਿਰਾਂ ਵਾਲਿਆਂ ਨੂੰ ਤਾਂ ਨਹੀਂ ਖੈਰ ਪਤਾ ਹੈਗਾ। ਤੇ ਪਾਂਡੂ ਆਪਾਂ ਤਾਂ ਫੇਰਨ ਲੱਗਿਆਂਗੇ ਕੜਾਹੀ ਦੇ ਨੀਚੇ ਤਾਂ ਕਿ ਇਹ ਉਵੇਂ ਹੀ ਰਹੇ, ਹਨਾ। ਜੇ ਤੁਸੀਂ ਚਾਹੁੰਦੇ ਵੀ ਤੁਹਾਡੀ ਕੜਾਹੀ ਉਵੇਂ ਹੀ ਨਵੀਂ ਨਵੀਂ ਹੋ ਰਹੇ, ਹਨਾ, ਚੁੱਲ੍ਹੇ ਤੇ ਵਰਤ ਕੇ ਵੀ ਕਾਲੀ ਨਾ ਹੋਵੇ, ਤਾਂ ਇਹਦੇ ਤੇ ਪਹਿਲਾਂ ਆਪਾਂ ਐਵੇਂ ਪਾਂਡੂ ਦਾ ਪਰੋਲਾ ਜਿਹੜਾ ਫੇਰ ਦਾਂਗੇ ਚੰਗੀ ਤਰ੍ਹਾਂ ਕੱਪੜਾ, ਹਨਾ। ਚਾਹੇ ਤੁਸੀਂ ਮਿੱਟੀ ਵੀ ਫੇਰ ਸਕਦੇ ਹੋਗੇ। ਤੇ ਜਦੋਂ ਤੁਸੀਂ ਵਾਸ਼ ਕਰੋਗੇ, ਮਤਲਬ ਫਿਰ ਇਹ ਉੱਦਾਂ ਹੀ ਨਿਕਲ ਆਊਗੀ, ਹਨਾ, ਨਵੀਂ ਨਕੋਰ। ਸੋ ਆਪਾਂ ਇਹਨੂੰ ਪੁੱਠੀ ਕਰ ਲਿਆ ਕੜਾਹੀ ਨੂੰ। ਆਹ ਦੇਖੋ, ਆਹ ਤਰੀਕੇ ਨਾਲ ਆਪਾਂ ਇਹਦੇ ਸਾਰੇ ਤੇ ਫੇਰ ਦੇਣਾ ਗਾ। ਚਲੋ ਜੀ। ਹਾਂਜੀ, welcome back on our YouTube channel Fateh Vlog। ਤੇ ਕਹਿੰਦੇ ਹੁੰਦੇ ਨੇ ਆ ਗਿਆ ਨਹੀਂ ਉਹੀ ਵੱਲੋਂ ਟਾਈਮ। ਤੇ ਜਿਹੜੀ ਠੰਡੀ ਠੰਡੀ ਠੰਡ ਹੁੰਦੀ ਆ, ਠੰਡ ਤਾਂ ਹਮੇਸ਼ਾ ਠੰਡੀ ਹੁੰਦੀ ਆ ਨਾ, ਤੁਸੀਂ ਵੀ ਕਹਿੰਦੇ। ਪਿੱਛੇ ਤੁਸੀਂ ਧੁੰਦ ਦਾ ਮਾਹੌਲ ਦੇਖ ਰਹੇ ਹੋਗੇ, ਪੋਹ ਦਾ ਮਹੀਨਾ ਚੱਲ ਰਿਹਾ ਹੈਗਾ, ਹਨਾ। ਤੇ ਇਹ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਕਿ ਆਪਾਂ ਨੂੰ ਖੁਰਾਕ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈਗੀ। ਪੂਰੇ ਸਾਲ ਦਾ ਭਾਂਗਾ ਟੋਟਾ ਆਪਾਂ ਨੇ ਪੋਹ ਦੇ ਮਹੀਨੇ 'ਚ ਪੂਰਾ ਕਰਨਾ ਹੁੰਦਾ ਹੈਗਾ, ਹਨਾ। ਤੇ ਪਿੱਛੇ ਆਵਾਜ਼ਾਂ ਆ ਰਹੀਆਂ ਨੇ, ਉਹਨਾਂ ਨੂੰ ਇਗਨੋਰ ਕਰ ਦਿਓ ਥੋੜ੍ਹਾ ਜਿਹਾ, ਹਨਾ। ਤੇ ਤੁਸੀਂ ਕੀ ਕਰਨਾ ਗਾ, ਚੈਨਲ ਨੂੰ ਪਹਿਲਾਂ ਸਬਸਕ੍ਰਾਈਬ ਕਰਨਾ, ਲਾਈਕ ਦਾ ਬਟਨ ਦਬਾਉਣਾ ਤੇ ਕਮੈਂਟ ਕਰਕੇ ਦੱਸਣਾ ਕਿ ਇਹ ਵਲੌਗ ਕਿਵੇਂ ਦਾ ਲੱਗਿਆ, ਹਨਾ। ਵੈਸੇ ਤਾਂ ਮੈਂ ਪੰਜੀਰੀ ਦਾ ਵਲੌਗ ਪਹਿਲਾਂ ਵੀ ਪਾ ਚੁੱਕੀ ਹਾਂਗੀ, ਇੱਕ ਵਾਰ ਨਹੀਂ ਦੋ ਵਾਰ ਪਾ ਚੁੱਕੀ ਹਾਂਗੀ, ਪਰ ਉਹਦੇ ਪਿਆਰ ਨੂੰ ਮੱਦੇਨਜ਼ਰ ਰੱਖਦੇ ਹੋਏ ਤੁਸੀਂ ਨੇ ਬਹੁਤ ਜ਼ਿਆਦਾ ਸਪੋਰਟ ਦਿੱਤਾ, ਪਿਆਰ ਕੀਤਾ ਉਸ ਵਲੌਗ ਨੂੰ, ਉਸੇ ਕਰਕੇ ਇੱਕ ਵਲੌਗ ਆਪਾਂ ਸੋਚਿਆ ਇੱਕ ਹੋਰ ਬਣਾ ਦਈਏ। ਤੇ ਇਹਦੇ ਵਿੱਚ ਹਟ ਕੇ ਤਾਂ ਕੁਝ ਨਹੀਂ ਹੈਗਾ, ਹੈਗਾ ਸਾਰਾ ਕੁਝ ਉਦਾਂ ਹੀ ਆ, ਪਰ ਮੈਨੂੰ ਇਹ ਲੱਗਿਆ ਕਿ ਨਵੇਂ ਸਿਰੇ ਤੋਂ ਬਣਾਉਣ ਲੱਗੇ ਤਾਂ ਇੱਕ ਵੀਡੀਓ ਤੁਹਾਡੇ ਲਈ ਲਿਆਂਦੀ ਜਾਵੇ, ਹਨਾ। ਸੋ ਥੋੜਾ ਬਹੁਤ ਚੇਂਜਸ ਹੋ ਸਕਦੇ ਨੇਗੇ, ਜ਼ਿਆਦਾ ਨਹੀਂ। ਤੇ ਹੁਣ ਆਪਾਂ ਕਰਾਂਗੇ ਵਲੌਗ ਦੀ ਸਟਾਰਟਿੰਗ। ਤੇ ਅੱਗ ਮੈਂ ਬਾਲ ਚੁੱਕੀ ਆਂਗੀ, ਆਟਾ ਆਪਾਂ ਨੇ ਜਿਹੜਾ ਛਾਣ ਲਿਆ ਗਾ, ਤਿਆਰੀਆਂ ਹੋ ਚੁੱਕੀਆਂ ਨੇ, ਤੁਸੀਂ ਦੇਖਿਆ ਕੜਾਹੀ ਨੂੰ ਪਰੋਲਾ ਲੱਗ ਚੁੱਕਿਆ ਗਾ, ਹਨਾ। ਸੋ ਉਹ ਸਾਰਾ ਕੁਝ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਜਾਵਾਂਗੇ, ਨਾਲ ਨਾਲ ਕਰਾਂਗੇ ਤੁਹਾਡੇ ਨਾਲ ਕੁਝ ਗੱਲਾਂ ਬਾਤਾਂ ਤੇ ਨਾਲ ਨਾਲ ਬਣਾਉਂਦੇ ਜਾਵਾਂਗੇ ਪੰਜੀਰੀ। ਤੇ ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਆਪਣੀ ਪੰਜੀਰੀ ਬਣ ਜਾਣੀ ਆ ਤੇ ਤੁਹਾਨੂੰ ਵੀ ਥੋੜੇ ਜਿਹੇ ਰਿਵਿਊ ਹੋ ਜਾਣਗੇ ਕਿ ਕਿਸ ਤਰ੍ਹਾਂ ਦਾ ਨਾ ਮਤਲਬ ਪੰਜੀਰੀ ਆ ਜਿਹੜੀ ਬਣਾ ਸਕਦੇ ਆਂਗੇ ਆਪਾਂ, ਕਿਉਂਕਿ ਬਜ਼ੁਰਗ ਨੇ ਜਿਹੜੇ ਘਰ ਦੇ ਉਹ ਬਹੁਤ ਜ਼ਰੂਰੀ ਹੁੰਦੇ ਨੇ, ਸਿਆਣੇ, ਹਨਾ, ਘਰ 'ਚ ਉਹ ਚੀਜ਼ਾਂ ਬਣਾਉਂਦੇ ਹੁੰਦੇ ਸੀਗੇ, ਪਿੰਨੀਆਂ ਬੁੰਨੀਆਂ, ਹੁਣ ਵਾਲਿਆਂ ਨੂੰ ਨਹੀਂ ਪਤਾ ਹੈਗਾ। ਸੋ ਜੇ ਕਿਸੇ ਨੇ ਫੈਮਿਲੀ ਦੇ ਵਿੱਚ ਬਹਿ ਕੇ ਚੀਜ਼ਾਂ ਸਿੱਖੀਆਂ ਹੁੰਦੀਆਂ ਨੇ ਤਾਂ ਉਹਨਾਂ ਦਾ ਪੂਰਾ ਮਤਲਬ ਬਣਦਾ ਗਾ ਕਿ ਉਹ ਸਾਰਿਆਂ ਨੂੰ ਦੱਸਣ। ਸੋ ਮੈਂ ਤਾਂ ਕਰਕੇ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂਗੀ ਤਾਂ ਕਿ ਤੁਹਾਨੂੰ ਫਿਊਚਰ ਦੇ ਵਿੱਚ ਜਿਹੜੀਆਂ ਚੀਜ਼ਾਂ ਨੇ ਕੰਮ ਆਉਣ ਵਾਲੀਆਂ ਨੇਗੀਆਂ, ਆਪਾਂ ਤੁਹਾਡੇ ਨਾਲ ਬਣਾ ਸਕੀਏ, ਸ਼ੇਅਰ ਕਰ ਸਕੀਏ। ਸੋ ਚੱਲਦੇ ਹਾਂ ਫਿਰ, ਅੱਜ ਬਹੁਤੀਆਂ ਗੱਲਾਂ ਨਹੀਂ ਕਰਦੇ ਹੈਗੇ, ਹਨਾ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਗਾ, ਲਾਈਕ ਦਾ ਬਟਨ ਦਬਾਉਣਾ, ਕਮੈਂਟ ਕਰਨਾ ਗਾ ਤੇ ਆਜੋ ਫਿਰ।
ਤੇ ਹਾਂਜੀ, ਇੱਕ ਚੀਜ਼ ਹੋਰ ਤੁਹਾਡੇ ਨਾਲ ਸ਼ੇਅਰ ਕਰਨੀ ਹੈਗੀ ਹੈ ਨਾ, ਮੇਰੇ ਭੈਣਾਂ ਨਾਲ, ਮੇਰੇ ਸਿਸਟਰਸ ਨਾਲ। ਤੇ ਉਹ ਨਾ ਕਈ ਵਾਰ ਜਦੋਂ ਆਪਾਂ ਬਣਾਉਂਦੇ ਹੁੰਦੇ ਆ ਨਾ ਕੋਈ ਵੀ ਚੀਜ਼ ਘੀ ਦੀ ਬਣਾਉਂਦੇ ਹੁੰਦੇ ਆ, ਘੀ ਹੁੰਦਾ ਕੀ ਹੁੰਦਾ, ਸਰਦੀਆਂ ਦੇ ਵਿੱਚ ਨਾ ਜੰਮ ਜਾਂਦਾ ਹਨਾ। ਇਹ ਦੇਸੀ ਘਿਓ ਦੀ ਇਹੀ ਖਾਸੀਅਤ ਹੁੰਦੀ ਹੈ ਕਿ ਗਰਮੀ ਦੇ ਵਿੱਚ ਇਹਨੇ ਪਿਘਲ ਜਾਣਾ ਹੁੰਦਾ ਤੇ ਸਰਦੀਆਂ ਦੇ ਵਿੱਚ ਇਹਨੇ ਜੰਮ ਜਾਣਾ ਹੁੰਦਾ ਹਨਾ। ਤੇ ਉਹਦੇ ਵਿੱਚ ਆਪਣੇ ਨੂੰ ਕੀ ਹੁੰਦਾ, ਜਦੋਂ ਆਪਾਂ ਚੀਜ਼ ਬਣਾਉਣ ਲੱਗਦੇ ਤਾਂ ਉਹ ਮਤਲਬ ਨਿਕਲਦਾ ਨਹੀਂ ਨਾ, ਵਿੱਚ ਜੰਮ ਕੇ ਰਹਿ ਜਾਂਦਾ ਤੇ ਵਿੱਚ ਚਮਚਾ ਫੇਰਦੇ ਥੋੜ੍ਹਾ ਥੋੜ੍ਹਾ ਕਰਕੇ ਕੱਢਦੇ ਆ। ਉਹਦੇ ਨਾਲ ਬੈਟਰ ਤਰੀਕਾ ਹੁਣ ਇਹ ਹੈਗਾ ਕਿ ਤੁਸੀਂ ਨੇ ਪਹਿਲਾਂ ਇਦਾਂ ਦੇ ਕਿਸੇ ਦੇਗੇ ਦੇ ਵਿੱਚ, ਖੁੱਲੇ ਦੇ ਵਿੱਚ ਪਾਣੀ ਹੈ ਜਿਹੜਾ ਗਰਮ ਕਰ ਲੈਣਾ ਗਾ ਹਨਾ, ਹੁਣ ਨੀਚੇ ਅੱਗ ਬਲਦੀ ਹੋਵੇ। ਤੇ ਤੁਸੀਂ ਨੇ ਫਿਰ ਉਹ ਕਰਨਾ ਕੀ ਹੈਗਾ, ਜਿਵੇਂ ਆਪਣੀ ਜਿਹੜੀ ਘੀ ਵਾਲੀ ਪੀਪੀ ਹੈ, ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਘੀ ਜੰਮਿਆ ਪਿਆ ਹੈਗਾ, ਕਿਸੇ ਪਾਸੇ ਨੂੰ ਹਿੱਲ ਨਹੀਂ ਰਿਹਾ ਹੈਗਾ। ਸੋ ਇਹਨੂੰ ਆਪਾਂ ਇਹਦੇ ਵਿੱਚ ਇਦਾਂ ਰੱਖ ਦਾਂਗੇ। ਉਹ ਚਾਹੇ ਤੁਹਾਡਾ ਮਤਲਬ ਲੋਹੇ ਦਾ ਹੋਊਗਾ ਡੱਬਾ, ਚਾਹੇ ਤੁਹਾਡਾ ਗੱਤੇ ਵਾਲਾ ਡੱਬਾ ਹੋਵੇ ਹਨਾ, ਉਹਦੇ ਵਿੱਚ ਵੀ ਜੰਮਿਆ ਹੁੰਦਾ, ਤੁਸੀਂ ਦੇਖਦੇ ਹੋਗੇ ਮਾਰਕਫੈੱਡ ਵਾਲੇ ਜਿਹੜੇ ਗੱਤੇ ਵਾਲੇ ਡੱਬੇ ਹੁੰਦੇ ਨੇ ਉਹ ਵੀ, ਤਾਂ ਤੁਸੀਂ ਉਹ ਵੀ ਇਹਦੇ ਵਿੱਚ ਧਰ ਸਕਦੇ ਹੋ। ਜਿਹੜੀ ਇਹ ਪਲਾਸਟਿਕ ਵਾਲੀ, ਤੁਸੀਂ ਇਹ ਨਾ ਡਰਿਓ ਕਿ ਵੀ ਇਹ ਨੀਚੋਂ ਜਲ ਜੂ, ਜਲੂਗਾ ਨਹੀਂ। ਇਹਨੂੰ ਇਹਦੇ ਵਿੱਚ ਰੱਖ ਦਿਓ ਤੇ ਜਿਹੜਾ ਘੀ ਇੱਥੋਂ 5 ਮਿੰਟਾਂ ਦੇ ਵਿੱਚ ਕੀ ਸਕਿੰਟਾਂ ਦੇ ਵਿੱਚ ਇਹ ਮੈਲਟ ਹੋ ਜਾਊਗਾ। ਤੇ ਉਸ ਤੋਂ ਬਾਅਦ ਜਿਵੇਂ ਤੁਸੀਂ ਨੇ ਕੜਾਹੀ ਦੇ ਵਿੱਚ ਯੂਜ਼ ਕਰਨਾ ਗਾ, ਉਹ ਤਰੀਕੇ ਨਾਲ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। ਤੇ ਹਾਂਜੀ, ਇਹ ਹੈਗਾ ਸਾਰਾ ਸਮਾਨ ਜਿਹੜਾ ਆਪਾਂ ਪੰਜੀਰੀ ਦੇ ਵਿੱਚ ਪਾਉਣਾ। ਇਹ ਆ ਗਈ ਮਤਲਬ ਉਹਦੀ ਕਾਜੂਆਂ ਦੀ ਜਿਹੜੀ ਕਟਿੰਗ ਹੁੰਦੀ ਆ, ਉਹ ਜ਼ਿਆਦਾ ਮਿਲ ਜਾਂਦੀ ਹੈਗੀ ਅਗਰ ਆਪਾਂ ਕਟਿੰਗ ਲੈਂਦੇ ਹਾਂ। ਅਗਰ ਆਪਾਂ ਸਾਬੁਤ ਲੈਂਦੇ ਤਾਂ ਮਹਿੰਗੇ ਮਿਲਦੇ ਨੇ, ਆਪਾਂ ਤਾਂ ਗ੍ਰਾਈਂਡ ਕਰਕੇ ਪਾਉਣੇ ਨੇ। ਸੋ ਆਪਾਂ ਇਹ ਲੈ ਲਏ, ਆਪਾਂ ਨੂੰ ਸਹੀ ਰੇਟ 'ਚ ਮਿਲ ਗਏ। ਫਿਰ ਆ ਗਏ ਬਦਾਮ, ਠੀਕ ਹੈ ਜੀ। ਤੇ ਇਹ ਬੂਰਾ ਗਾ, ਬੂਰਾ ਚੀਨੀ ਦੀ ਜ਼ਰੂਰਤ ਹਜੇ ਹੈ ਨਹੀਂ ਗੀ। ਇਹ ਆ ਗਈ ਆਪਣੇ ਕੋਲੇ ਕਮਰ ਕਸ ਹੋ ਗਈ ਹੈ ਨਾ। ਤੇ ਇੱਕ ਆ ਬਲੈਕ ਵਾਲੀ, ਮੈਨੂੰ ਇਹਦਾ ਨਹੀਂ ਨਾਮ ਯਾਦ ਹੈਗਾ, ਕੁਛ ਹੋਰ ਕਹਿੰਦੇ ਨੇ ਇਹਨੂੰ, I think ਜਾਵਿਤਰੀ ਵਗੈਰਾ ਗਈ। ਆਹ ਆ ਗਏ ਮੇਥੇ ਤੇ ਇਹ ਆ ਗਿਆ ਆਪਣੇ ਕੋਲੇ ਬਿਲਗੁਦ। ਇਹ ਬੈਕ ਪੇਨ ਲਈ, ਮਤਲਬ ਢੂਹੀ ਦੇ ਦਰਦ ਲਈ ਬਹੁਤ ਜ਼ਿਆਦਾ ਕਿਫਾਇਤੀ ਹੁੰਦੀ ਆ ਹਨਾ। ਤੇ ਆ ਗਈ ਗੂੰਦ ਕਤੀਰਾ, ਇਹ ਵੀ ਢੂਹੀ ਦੇ ਦਰਦ ਲਈ ਜ਼ਿਆਦਾ ਵਧੀਆ ਹੁੰਦੀ ਆ। ਇਹ ਇੰਨੀ ਕੁ ਆ ਗਈ, 50 ਦੀ ਹੈਗੀ ਹਨਾ। 2 ਕਿਲੋ ਘੀ ਦੇ ਵਿੱਚ ਵੀ ਤੁਸੀਂ ਪਾ ਸਕਦੇ ਹੋ ਇਹਨੂੰ, ਕਿਲੋ ਘੀ ਦੇ ਵਿੱਚ ਵੀ 50 ਦੀ ਪਾ ਸਕਦੇ ਹੋਗੇ। ਇਹਦੀ ਮਤਲਬ ਖਿੱਲ ਬਣੂਗੀ ਤਾਂ ਇਹ ਕਾਫੀ ਜ਼ਿਆਦਾ ਕੁਆਂਟੀਟੀ ਦੇ ਵਿੱਚ ਆ ਜੂਗੀ। ਜਦੋਂ ਇਹਨੂੰ ਗ੍ਰਾਈਂਡ ਕਰਾਂਗੇ ਫਿਰ ਇੰਨੀ ਕੁ ਹੋ ਜੂਗੀ। ਇਸ ਤੋਂ ਬਾਅਦ ਆ ਗਿਆ ਆਪਣੇ ਕੋਲੇ ਫੁੱਲ ਪਤਾਸੇ। ਇਹ ਤੁਹਾਨੂੰ ਪਤਾ ਵੀ ਇਹ ਕੈਲਸ਼ੀਅਮ ਦਾ ਇੱਕ ਤਰ੍ਹਾਂ ਦਾ ਭੰਡਾਰ ਹੈਗਾ ਤੇ ਹੱਡੀਆਂ ਦੇ ਲਈ ਇਹ ਵੀ ਵਧੀਆ ਹੁੰਦਾ ਗਾ ਹਨਾ। ਸੋ ਇਹ ਆਪਾਂ ਸਾਰਾ ਕੁਝ ਤੁਹਾਨੂੰ ਬਾਅਦ ਚ ਦਿਖਾਵਾਂਗੇ ਗ੍ਰਾਈਂਡ ਕਰਨ ਤੋਂ ਬਾਅਦ ਚ ਕੀ ਹੋਊਗਾ। ਇਹਦੇ ਚ ਦੋ ਚੀਜ਼ਾਂ ਨੇ ਜਿਹੜੀਆਂ ਗ੍ਰਾਈਂਡ ਕਰਨੀਆਂ ਨੇ। ਇੱਕ ਤਾਂ ਆਪਾਂ ਨੇ ਬਿਲਗੁਦ, ਜਦ ਤੱਕ ਇਹਦੀ, ਸੌਰੀ ਬਿਲਗੁਦ ਨਹੀਂ, ਗੂੰਦ ਕਤੀਰਾ, ਜਦੋਂ ਤੱਕ ਇਹਦੀ ਖਿੱਲ ਨਹੀਂ ਬਣਦੀ ਹੈਗੀ ਉਦੋਂ ਤੱਕ ਆਪਾਂ ਇਹਨੂੰ ਗ੍ਰਾਈਂਡ ਕਰਨਾ। ਦੂਸਰੀ ਗੱਲ ਆਹ, ਇਹ ਹੈਗੇ ਨੇ ਆਪਣੇ ਕੋਲੇ ਫੁੱਲ ਪਤਾਸੇ। ਇਹ ਜਦੋਂ ਤੱਕ ਥਿੱਕ ਨਹੀਂ ਹੋ ਜਾਂਦੇ, ਮਤਲਬ ਤੁਸੀਂ ਤੋੜ ਕੇ ਦੇਖਣਾ, ਅਗਰ ਕਰੰਚੀ ਜਿਹਾ ਹੋ ਗਿਆ ਤਾਂ ਇਹ ਮਤਲਬ ਬਣ ਗਏ। ਤੇ ਉਸ ਤੋਂ ਬਾਅਦ ਇਹਨਾਂ ਨੂੰ ਗ੍ਰਾਈਂਡ ਕਰਨਾ ਤਾਂ ਵਧੀਆ ਤਰੀਕੇ ਨਾਲ ਹੋ ਜਾਣਗੇ, ਜੇ ਐਵੇਂ ਕਰੋਗੇ ਤਾਂ ਐਵੇਂ ਗ੍ਰਾਈਂਡ ਨਹੀਂ ਹੋਣੇ ਹਨਾ। ਸੋ ਚੱਲਦੇ ਫਿਰ ਹੁਣ ਆਪਾਂ।
ਬੋਲ।
ਤੇ ਇਹ ਆ ਗਏ ਆਪਣੇ ਕੋਲੇ, ਠੀਕ ਹੈ ਜੀ, ਮਖਾਣੇ, ਫੁੱਲ ਪਤਾਸੇ ਵੀ ਕਹਿ ਦਿੰਦੇ ਨੇਗੇ। ਤੇ ਇਹ ਆਪਾਂ ਹੁਣ ਕਰ ਲੈਨੇ ਫਰਾਈ। ਆ ਦੇਖੋ, ਇਦਾਂ ਇਹਨਾਂ ਨੇ ਫਰਾਈ ਹੋ ਕੇ ਸੁੰਗੜ ਜਾਣਾ ਨਾ। ਪਹਿਲਾਂ ਜ਼ਿਆਦਾ ਕੁਆਂਟੀਟੀ ਦੇ ਵਿੱਚ ਹੁੰਦੇ ਨੇਗੇ, ਫਿਰ ਇਹ ਘਟ ਜਾਣਗੇ ਤੇ ਤਾਂ ਇਹ ਫਿਰ ਜਦੋਂ ਕਰੰਚੀ ਹੋ ਜਾਣਗੇ ਤਾਂ ਇਹ ਮਤਲਬ ਆਪਾਂ ਨੂੰ ਗ੍ਰਾਈਂਡ ਕਰਨੇ ਸੌਖੇ ਰਹਿਣਗੇ, ਹਨਾ। ਤੇ ਜਿਹੜੀ ਉਹ ਹੁੰਦੀ ਹੈ ਗੂੰਦ ਕਤੀਰਾ ਹੁੰਦੀ ਹੈਗੀ, ਹਨਾ, ਉਹ ਜਾਂ ਕਤੀਰਾ ਗੂੰਦ ਕਹਿੰਦੇ ਨੇ, ਗੂੰਦ ਕਤੀਰਾ ਕਹਿੰਦੇ ਨੇ, ਦੋਨੋਂ ਚੀਜ਼ਾਂ ਕਹਿੰਦੇ ਨੇ। ਤੇ ਉਹ ਉਲਟਾ ਇਹਦੀ ਖਿੱਲ ਬਣਦੀ ਹੈਗੀ, ਫੇਰ ਗ੍ਰਾਈਂਡ ਹੁੰਦੀ ਆ, ਹਨਾ। ਇਹ ਆਪਾਂ ਗ੍ਰਾਈਂਡ ਕਰ ਲਏ ਨੇਗੇ, ਤੁਸੀਂ ਦੇਖ ਲਿਆ ਕਿ ਸਾਈਜ਼ ਛੋਟਾ ਹੋ ਗਿਆ ਇਹਨਾਂ ਦਾ, ਸੁੰਗੜ ਗਏ ਵਿਚਾਰੇ ਇਹ ਹੁਣ। ਤੇ ਹੁਣ ਆਪਾਂ ਇਹਨਾਂ ਨੂੰ ਮਤਲਬ ਫਰਾਈ ਕਰਕੇ ਇੱਕ ਭਾਂਡੇ ਦੇ ਵਿੱਚ ਕੱਢ ਲੈਣਾ। ਉਸ ਤੋਂ ਬਾਅਦ ਥੋੜਾ ਜਿਹਾ ਉਹਨਾਂ ਦਾ ਘੀ ਸੋਖਤਾ ਹੋ ਜਾਊਗਾ ਨਾ, ਸੋਖ ਲੈਣਗੇ ਇਹ, ਤਾਂ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਨੇ ਕੀ ਕਰਨਾ ਗਾ, ਗ੍ਰਾਈਂਡ ਕਰਨਾ ਗਾ। ਕਤੀਰਾ ਗੂੰਦ ਤੇ ਕਤੀਰਾ ਗੂੰਦ ਜਦੋਂ ਆਪਾਂ ਪਾਵਾਂਗੇ, ਤੁਸੀਂ ਦੇਖਿਓ ਕਿ ਕਿਵੇਂ ਇਹਨਾਂ ਨੇ ਫੁੱਲ ਜਾਣਾ, ਹਨਾ। ਥੋੜਾ ਵੇਟ ਕਰਨਾ ਗਾ। ਸੋ ਜਦੋਂ ਇਹ ਫੁੱਲੂਗੀ ਆਪਾਂ ਨੇ ਉਦੋਂ ਕੱਢਣੀ ਆ, ਹਨਾ। ਇਹ ਹਜੇ ਨਹੀਂ ਫੁੱਲੂ, ਟਾਈਮ ਲਊਗੀ ਥੋੜਾ ਜਿਹਾ। ਜਦੋਂ ਫੁੱਲ ਗਈ ਬਸ ਤੁਸੀਂ ਨਾਲ ਦੀ ਨਾਲ ਕੱਢ ਲੈਣੀ ਆ, ਇਹ ਨਾ ਹੋਵੇ ਕਿ ਜ਼ਿਆਦਾ ਰੜ ਜਾਵੇ। ਹਾਂਜੀ, ਤੁਸੀਂ ਦੇਖ ਰਹੇ ਹੋਗੇ ਕਿ ਹਨਾ ਇਹ ਜਿਹੜੀ ਹੈਗੀ ਕਤੀਰਾ ਗੂੰਦ ਆ, ਉਹ ਬਿਲਕੁਲ ਫੁੱਲ ਗਈ, ਹਨਾ। ਪਸੰਦ ਨਹੀਂ ਹੋਣੀ, ਕਈ ਕਰੰਚੀ ਨਹੀਂ ਪਸੰਦ ਕਰਦੇ, ਪਰ ਮੈਨੂੰ ਪੰਜੀਰੀ ਜਿਹੜੀ ਆ ਕਰੰਚੀ ਕਰੰਚੀ ਵਧੀਆ ਲੱਗਦੀ ਆ। ਤੇ ਇਹਦੇ ਤੋਂ ਬਿਨਾਂ ਕੋਈ ਹੋਰ ਕੋਈ ਇਹੋ ਜਿਹੀ ਚੀਜ਼ ਹੈ ਨਹੀਂ ਜਿਹੜੀ ਪੰਜੀਰੀ ਨੂੰ ਕਰੰਚੀ ਬਣਾ ਦੇਵੇ, ਹਨਾ। ਇੱਦਾਂ ਤੁਸੀਂ ਫਿਰ ਇਹਨੂੰ ਕੱਢ ਲੈਣਾ ਗਾ ਝਾਰਨੀ ਦੀ ਹੈਲਪ ਦੇ ਨਾਲ। ਤੇ ਹਾਂਜੀ, ਬਸ ਇਦਾਂ ਹੀ ਆ ਦੇਖੋ ਬਬਲਸ ਬਣਦੇ ਰਹਿਣਗੇ, ਹਨਾ। ਤੁਸੀਂ ਐਵੇਂ ਮੱਠੀ ਮੱਠੀ ਚਾਲ ਨਾਲ ਇਹਨੂੰ ਹਿਲਾਉਂਦੇ ਰਹਿਣਾ ਗਾ ਤੇ ਚਲਾਈ ਜਾਣਾ ਗਾ। ਖੁਸ਼ਬੂ ਦੇਖੋ ਸਟਾਰਟ ਹੋ ਗਈ ਇਹਦੀ ਹਨਾ ਉੱਠਣੀ ਹੁਣ। ਪਰ ਆਪਾਂ ਨੇ ਕੀ ਕਰਨਾ, ਕਲਰ ਤਾਂ ਹੁਣ ਇਹਦਾ ਇਹ ਵੀ ਸਹੀ ਹੈ ਪੰਜੀਰੀ ਦਾ। ਕਈ ਲੋਕ ਨਾ ਵਾਈਟ ਵਾਈਟ ਪਸੰਦ ਕਰਦੇ ਨੇ, ਮਤਲਬ ਜ਼ਿਆਦਾ ਲਾਲੀ ਤੇ ਨਾ ਹੋਵੇ, ਉਹ ਲੋਕਾਂ ਨੂੰ ਵਧੀਆ ਲੱਗਦੀ ਹੈਗੀ, ਹਨਾ। ਹੁਣ ਪਰ ਚੱਕਰ ਇਹ ਆ ਕਿ ਜਦੋਂ ਹੁਣ ਮੈਨੂੰ ਆ ਜਿਹੜੀ ਉਹ ਜਿਹੜਾ ਆਹ ਕਲਰ ਇਸ ਟਾਈਮ ਹੈਗਾ, ਇਹ ਵਾਲਾ ਚਾਹੀਦਾ ਗਾ, ਹਨਾ। ਤਾਂ ਇਹਦੇ ਲਈ ਜਿਹੜੀ ਮੈਨੂੰ ਪੰਜੀਰੀ ਹੈ ਇਹ ਥੋੜ੍ਹੀ ਜਿਹੀ ਹੋਰ ਲਾਲ ਕਰਨੀ ਪਊਗੀ, ਕਿਉਂਕਿ ਜਦੋਂ ਇਹਦੇ ਵਿੱਚ ਆਪਾਂ ਬੂਰਾ ਪਾਵਾਂਗੇ, ਖੰਡ ਬੂਰਾ ਕਹਿੰਦੇ ਨੇ, ਹਨਾ, ਚੀਨੀ ਬੂਰਾ ਵੀ ਕਹਿ ਦਿੰਦੇ ਨੇਗੇ, ਜਦੋਂ ਆਪਾਂ ਉਹ ਪਾਵਾਂਗੇ ਇਹਦੇ ਵਿੱਚ ਤਾਂ ਇਹਦਾ ਕਲਰ ਜਿਹੜਾ ਹੋਰ ਵਾਈਟ ਹੋ ਰਹਿ ਜਾਊਗਾ, ਹਨਾ, ਮਿਕਸ ਹੋ ਕੇ। ਤਾਂ ਕਰਕੇ ਆਪਾਂ ਨੂੰ ਜਿਹੜਾ ਇਹਦਾ ਕਲਰ ਆ ਹੋਰ ਮਤਲਬ ਡਾਰਕ ਬਰਾਊਨ ਤੇ ਹੀ ਲੈ ਕੇ ਜਾਣੀ ਹੈਗੀ। ਖੁਸ਼ਬੂ ਤਾਂ ਇਹਦੀ ਹੋ ਗਈ ਸ਼ੁਰੂ ਆਉਣੀ, ਮਤਲਬ ਕਿ ਆਟਾ ਜਿਹੜਾ ਭੁੰਨ ਚੁੱਕਿਆ ਗਾ ਪੂਰਾ। ਕਈ ਲੋਕ ਨਾ ਐਂ ਵੀ ਕਹਿੰਦੇ ਨੇ ਵੀ ਆਟਾ ਭੁੰਨਣਾ ਗਾ, ਹਨਾ, ਪੰਜੀਰੀ ਨਹੀਂ ਨਾਂ ਲੈਂਦੇ ਹੈਗੇ ਕਿ ਪੰਜੀਰੀ ਵਰਡ ਯੂਜ਼ ਕਰਨ ਨਾਲ ਨਜ਼ਰ ਲੱਗ ਜਾਂਦੀ ਆ, ਆਟਾ ਭੁੰਨਣਾ ਕਹਿੰਦੇ ਨੇ। ਤੇ ਜਿਹੜਾ ਆਪਾਂ ਆਟਾ ਆਪਣਾ ਭੁੱਜ ਚੁੱਕਿਆ ਗਾ, ਭੁੰਨਿਆ ਗਿਆ ਹੁਣ, ਹਨਾ, ਪਰ ਆਪਾਂ ਨੇ ਜਿਹੜੇ ਇਹਨੂੰ ਲਾਲੀ ਤੇ ਕਰਨਾ ਗਾ, ਠੀਕ ਹੈ ਜੀ।
ਤੇ ਹਾਂਜੀ, ਆਪਣਾ ਜਿਹੜਾ ਕਲਰ ਹੈਗਾ ਪੰਜੀਰੀ ਵਾਲਾ ਹਨਾ, ਉਹ ਹੋ ਗਿਆ ਜਿਹੜਾ ਮਤਲਬ ਕਿ ਆਪਾਂ ਨੂੰ ਚਾਹੀਦਾ ਹੈਗਾ। ਅਗਰ ਤੁਹਾਨੂੰ ਘੱਟ ਐਵੇਂ ਲਾਲੀ ਤੇ ਘੱਟ ਪਸੰਦ ਆ ਤਾਂ ਤੁਸੀਂ ਪਹਿਲਾਂ ਉਤਾਰ ਸਕਦੇ ਹੋ, ਪਰ ਮੇਰੇ ਲਈ ਆਹ ਸਹੀ ਹੈਗਾ, ਕਿਉਂਕਿ ਜਦੋਂ ਇਹਦੇ ਵਿੱਚ ਨਾ ਉਹ ਪਊਗਾ, ਬੂਰਾ ਖੰਡ ਪਊਗੀ ਹਨਾ, ਬੂਰਾ ਚੀਨੀ ਉਹ ਪਊਗੀ, ਤਾਂ ਫਿਰ ਇਹਦਾ ਜਿਹੜਾ ਕਲਰ ਹੈਗਾ ਉਹ ਥੋੜ੍ਹਾ ਲਾਈਟ ਹੋ ਜਾਊਗਾ ਇਹਦੇ ਨਾਲੋਂ। ਤੇ ਬਾਕੀ ਜਿਹੜੀਆਂ ਚੀਜ਼ਾਂ ਬਦਾਮ ਵਗੈਰਾ ਨੇ ਉਹ ਵੀ ਪੈਣੇ ਨੇ, ਉਹਦੇ ਕਰਕੇ ਜਿਹੜਾ ਇਹਦਾ ਕਲਰ ਆ ਲਾਈਟ ਹੋ ਜਾਊਗਾ ਹਨਾ। ਤੇ ਹੁਣ ਆਪਾਂ ਇਹਨੂੰ ਉਤਾਰਾਂਗੇ ਥੱਲੇ ਤੇ ਇਹਦੇ ਵਿੱਚ ਪਾਵਾਂਗੇ ਬੂਰਾ ਖੰਡ ਤੇ ਬਾਕੀ ਸਮਾਨ, ਠੀਕ ਹੈ ਜੀ। ਤੁਸੀਂ ਉੱਪਰ ਰੱਖ ਕੇ ਪਾ ਸਕਦੇ ਹੋਗੇ। ਹਾਂ, ਅਗਰ ਜਿਵੇਂ ਦਾਖਾਂ ਨੇ ਨਾ ਪਟਾਕੇ ਪਵਾਉਣੇ ਨੇਗੇ ਤਾਂ ਉਹ ਤੁਸੀਂ ਇਹਦੇ ਉੱਪਰ ਹੀ ਪਾਓ ਜੇ ਪਵਾਉਣਾ ਚਾਹੁੰਦੇ ਹੋਗੇ, ਜ਼ਿਆਦਾ ਅੱਗ ਤੇਜ਼ ਨਾ ਹੋਵੇ, ਨਹੀਂ ਪਟਾਕਾ ਮੂੰਹ ਤੇ ਵੀ ਵੱਜ ਜਾਂਦਾ ਹੁੰਦਾ ਹੈਗਾ। ਤੇ ਬਾਕੀ ਇਹ ਹੈਗਾ ਕਿ ਜੇਕਰ ਤੁਸੀਂ ਮਤਲਬ ਉਹ ਪਾਉਣੀਆਂ ਨੇ ਦਾਖਾਂ ਹਨਾ, ਪਟਾਕੇ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹਦੇ ਉੱਤੇ ਹੀ ਰੱਖੋ, ਇਹਦੇ ਉੱਤੇ ਸੁੱਟੋ ਤੇ ਐਵੇਂ ਵਧੀਆ ਲੱਗਣਗੀਆਂ। ਹੁਣ ਆਪਾਂ ਵਿੱਚ ਪਾਈਏ ਦਾਖਾਂ। ਤੇ ਲਓ ਜੀ, ਹੁਣ ਆਪਾਂ ਇਹਨੂੰ ਕੱਪ 'ਚ ਪਾ ਲਾਂਗੇ, ਠੀਕ ਆ, ਮਿਕਸੀ ਵਾਲੇ ਦੇ ਵਿੱਚ। ਤੇ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹਨਾਂ ਨੂੰ ਗ੍ਰਾਈਂਡ ਕਰਾਂਗੇ ਤੇ ਇੱਕ ਥਾਲ ਦੇ ਵਿੱਚ ਅਲੱਗ 'ਚ ਆਪਾਂ ਕੱਢੀ ਜਾਵਾਂਗੇ ਸਾਰਾ ਸਮਾਨ, ਕਿਉਂਕਿ ਆਪਣਾ ਸਾਰਾ ਉੱਧਰੋਂ ਪੰਜੀਰੀ ਦਾ ਜਿਹੜਾ ਸਮਾਨ ਹੈਗਾ ਉਹ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਸਾਰੇ ਨੂੰ ਗ੍ਰਾਈਂਡ ਕਰ ਕਰਕੇ ਵਿੱਚ ਪਾਈ ਜਾਵਾਂਗੇ ਸਮਾਨ ਦੇ, ਠੀਕ ਹੈ ਜੀ। ਚਲੋ ਜੀ, ਪਹਿਲਾਂ ਆਪਾਂ ਸ਼ੁਰੂ ਕਰਾਂਗੇ ਇਹ ਤੋਂ ਘਿਓ ਵਾਲੇ ਤੋਂ, ਕਿਉਂਕਿ ਜਿਹੜਾ ਘਿਓ ਹੈਗਾ ਉਹ ਇਹਦੇ ਵਿੱਚ ਚਲਿਆ ਜਾਊਗਾ ਮਿਕਸੀ ਦੇ ਕੱਪ ਦੇ ਵਿੱਚ, ਤਾਂ ਉਹਨੂੰ ਕੱਢਣ ਦਾ ਕੋਈ ਹੋਰ ਤਰੀਕਾ ਹੈ ਨਹੀਂਗਾ। ਜਿਹੜੇ ਆਪਣੇ ਬਦਾਮ ਵਗੈਰਾ ਨੇ ਉਹ ਨਾ ਖੁਸ਼ਕ ਹੁੰਦੇ ਨੇਗੇ, ਹੋਰ ਬਾਕੀ ਚੀਜ਼ਾਂ ਉਹ ਬਾਅਦ 'ਚ ਪਾ ਕੇ ਆਪਾਂ ਜਿਹਦੇ ਵਿੱਚ ਗ੍ਰਾਈਂਡ ਕਰਾਂਗੇ, ਜਿਹੜਾ ਘੀ ਆ ਉਹ ਉਹਨਾਂ ਨੂੰ ਬਦਾਮ ਨੂੰ ਵਿੱਚ ਮਿਕਸ ਹੋ ਜਾਊਗਾ, ਉਹ ਸੋਖ ਲੈਣਗੇ, ਠੀਕ ਹੈ ਜੀ। ਤੇ ਹੁਣ ਆਪਾਂ ਕਰਦੇ ਹਾਂ ਸ਼ੁਰੂ। ਮੈਨੂੰ ਕਿਉਂ ਲੱਗਦਾ ਵੀ ਲਾਈਟ ਹੈ ਨਹੀਂ। ਤੇ ਲਓ ਜੀ, ਆਪਾਂ ਕੱਢ ਲਈ ਹੈਗੀ ਜਿਹੜੀ ਗੂੰਦ ਕਤੀਰਾ ਹੋ ਗਈ ਹੈ ਨਾ, ਤੇ ਫੁੱਲ ਪਤਾਸੇ ਹੋ ਗਏ, ਇਹ ਆਪਾਂ ਗ੍ਰਾਈਂਡ ਕਰ ਲੈਨੇ ਹੁਣ। ਹੁਣ ਇਹ ਕੱਢ ਕੇ ਆਪਾਂ ਕਰਾਂਗੇ ਬਦਾਮ ਵਗੈਰਾ ਸਾਰਾ ਕੁਝ ਗ੍ਰਾਈਂਡ ਕਰੀ ਜਾਣਾ ਵਾਰੀ ਵਾਰੀ। ਤੇ ਲਓ ਜੀ, ਬਾਕੀ ਦੀਆਂ ਚੀਜ਼ਾਂ ਨਾ ਆਪਣੀਆਂ ਗ੍ਰਾਈਂਡ ਹੋ ਰਹੀਆਂ ਸੀ। ਐਕਚੁਅਲੀ ਗ੍ਰਾਈਂਡਰ ਨੇ ਜਿਹੜਾ ਜਵਾਬ ਦਿੱਤਾ ਥੋੜਾ ਜਿਹਾ। ਤੁਸੀਂ ਵੀ ਚੀਜ਼ਾਂ ਨੂੰ ਜਦੋਂ ਗ੍ਰਾਈਂਡ ਕਰਦੇ ਹੋ ਨਾ, ਰੋਕ ਰੋਕ ਕੇ ਗ੍ਰਾਈਂਡਰ ਨੂੰ ਹਨਾ ਫੇਰ ਚਲਾਇਆ ਕਰੋ, ਨਹੀਂ ਤਾਂ ਉਹ ਫਿਰ ਜ਼ਿਆਦਾ ਉਹ ਲੈਣ ਨਾਲ ਫੁੱਕ ਜਾਂਦੀ ਹੈ ਹਨਾ। ਪਰ ਆਪਣੇ ਤੇ ਉਹ ਫੁੱਕੀ ਨਹੀਂ, ਗੁੱਡੀ ਟੁੱਟ ਗਈ ਹੈਗੀ। ਤੇ ਹੁਣ ਮੰਮੀ ਮਾਮ ਜਿਸਤੇ ਦੇ ਵਿੱਚ ਦੇਸੀ ਤਰੀਕੇ ਦੇ ਨਾਲ ਸਮਾਨ ਨੂੰ ਕੁੱਟ ਰਹੀ ਹੈਗੀ ਹਨਾ। ਤੇ ਆਪਾਂ ਹੁਣ ਪਹਿਲਾਂ ਸਮਾਨ ਪਾਵਾਂਗੇ। ਦੇਖੋ, ਆਪਾਂ ਜਿੰਨਾ ਆਟਾ ਪਾਇਆ ਸੀ ਆਪਾਂ ਓਨਾ ਮਿੱਠਾ ਪਾਉਣਾ ਗਾ। ਮਿੱਠਾ ਤੁਸੀਂ ਵੱਧ ਘੱਟ ਕਰ ਸਕਦੇ ਹੋ, ਕਿਉਂਕਿ ਕਈਆਂ ਨੂੰ ਸ਼ੂਗਰ ਦੀ ਪ੍ਰੋਬਲਮ ਹੁੰਦੀ ਹੈ, ਉਹ ਘੱਟ ਪਾਉਂਦੇ ਨੇ ਹਨਾ, ਤੇ ਕਈਆਂ ਨੂੰ ਮਿੱਠਾ ਬਹੁਤ ਜ਼ਿਆਦਾ ਪਸੰਦ ਹੁੰਦਾ, ਉਹ ਵੱਧ ਪਾਉਂਦੇ ਨੇਗੇ। ਤੇ ਮੈਂ ਆਪਣੇ ਹਿਸਾਬ ਜਿਹੇ ਦੇ ਨਾਲ ਹੀ ਪਾਉਂਗੀ, ਜ਼ਿਆਦਾ ਨਹੀਂ ਪਾਉਣਾ ਹੈਗਾ ਆਪਾਂ ਨੇ। ਇਹ 2 ਕਿਲੋ ਹੈਗਾ ਹਨਾ, ਤੇ ਆਪਾਂ 2 ਕਿਲੋ ਤੋਂ ਘੱਟ ਪਾਉਣਾ ਗਾ ਤੇ 1.5 ਕਿਲੋ ਦੇ ਹਿਸਾਬ ਨਾਲ ਆਪਾਂ ਜਿਹੜਾ ਪਾਵਾਂਗੇ, ਠੀਕ ਹੈ ਜੀ, ਮਿੱਠਾ। ਹੁਣ ਪਹਿਲਾਂ ਮੈਨੂੰ ਚੰਗੀ ਤਰ੍ਹਾਂ ਕਰ ਲਾਂ ਮਿਕਸ ਵੈਲ।
ਤੇ ਹਾਂਜੀ, ਇਹ ਹੈਗਾ ਆਪਣੇ ਕੋਲੇ ਕਮਰਕਸ, ਠੀਕ ਹੈ ਜੀ। ਤੇ ਇਹਦੀ ਕੁਆਂਟੀਟੀ ਵੱਧ ਘੱਟ ਕਰ ਸਕਦੇ ਹੋ, ਕੋਈ ਜ਼ਰੂਰੀ ਨਹੀਂ ਹੈਗਾ ਕਿ ਜ਼ਿਆਦਾ ਪਾਉਣੀ ਹੈ। ਕਿਸੇ ਨੂੰ ਘੱਟ ਪਸੰਦ ਆ, ਕਿਸੇ ਨੂੰ ਵੱਧ ਪਸੰਦ ਆ। ਵੈਸੇ ਇਹਦਾ ਕੋਈ ਟੇਸਟ ਟੂਸਟ ਤਾਂ ਆਉਂਦਾ ਨਹੀਂ ਹੁੰਦਾ, ਮਿੱਟੀ ਵਰਗਾ ਟੇਸਟ ਹੁੰਦਾ ਗਾ ਇਹਨਾਂ ਦਾ, ਹਨਾ। ਪਰ ਮੈਨੂੰ ਨਾ ਇੱਕ ਚੀਜ਼ ਹੈਗੀ ਕਿ ਹਾਂ, ਜਿਹੜੀ ਆਪਣੇ ਕੋਲ ਬਿਲਗੁੱਦ ਹੁੰਦੀ ਹੈਗੀ, ਹਨਾ, ਉਹਦਾ ਜਿਹੜਾ ਟੇਸਟ ਹੈਗਾ, ਉਹਦਾ ਫਲੇਵਰ ਵਧੀਆ ਲੱਗਦਾ ਹੈਗਾ। ਸੋ ਮੈਂ ਵੈਸੇ ਵੀ ਬਿਲ ਮੈਨੂੰ ਪਸੰਦ ਨੇਗੇ, ਤਾਂ ਮੈਂ ਇਹ ਪੂਰੀ ਓ ਪਾਉਂਗੀ, ਠੀਕ ਹੈ ਜੀ। 20 ਰੁਪਏ ਦੀ ਪਾਈ ਆਪਾਂ ਨੇ 2 ਕਿਲੋ ਦੇ ਵਿੱਚ। ਤੁਸੀਂ ਮਤਲਬ ਜੇ ਕਿਲੋ ਦੀ ਬਣਾਉਣਾ ਤਾਂ 10 ਕੁ ਰੁਪਈਆਂ ਦੀ ਪਾ ਸਕਦੇ ਹੋਗੇ, ਪਰ ਚੀਜ਼ ਬਹੁਤ ਫਾਇਦੇਮੰਦ ਹੁੰਦੀ ਆ, ਹਨਾ। ਹੁਣ ਇਹਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਮਿਕਸ ਵੈਲ ਕਰ ਲਈਏ। ਤੇ ਹਾਂਜੀ, ਇਹ ਹੈਗੀ ਆਪਣੇ ਕੋਲੇ ਜਿਹੜੀ ਆਪਾਂ ਨੇ ਮਤਲਬ ਕਤੀਰਾ ਗੂੰਦ ਫਰਾਈ ਕਰਕੇ ਗ੍ਰਾਈਂਡ ਕਰ ਲਈ ਤੇ ਫੁੱਲ ਪਤਾਸੇ। ਹਜੇ ਹੋਰ ਵੀ ਹੈਗਾ ਸਮਾਨ ਤਾਂ, ਤੇ ਮਤਲਬ ਉਹ ਹਜੇ ਬਦਾਮ ਵਗੈਰਾ ਨੇ, ਹਨਾ, ਕਾਜੂ ਨੇਗੇ, ਉਹ ਹਜੇ ਮੰਮੀ ਕਰ ਰਹੇ ਨੇ। ਇੰਨੇ ਆਪਾਂ ਮਿਕਸ ਕਰ ਰਹੇ ਹਾਂਗੇ ਸਮਾਨ, ਠੀਕ ਆ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਨੇ ਮਿਕਸ ਕਰ ਲੈਣਾ ਗਾ ਸਾਰੇ ਸਮਾਨ ਨੂੰ, ਹਨਾ। ਛਾਲ ਮਾਰਨੀ ਆ। ਮੰਮੀ, 2 ਮਿੰਟ ਚੁੱਪ ਕਰ ਜਾ।
ਦੁਬਾਰੇ।
ਤੇ ਹਾਂਜੀ, ਇਹ ਤੇ ਕਾਜੂ ਤੇ ਬਦਾਮ, ਠੀਕ ਹੈ ਜੀ, ਇਹ ਵੀ ਆਪਾਂ ਦਰਦਰੇ ਜਿਹੇ ਗ੍ਰਾਈਂਡ ਕਰ ਲੈਣਗੇ। ਗ੍ਰਾਈਂਡਰ ਤੋਂ ਬਿਨਾਂ ਤੁਹਾਨੂੰ ਪਤਾ ਵੀ ਆਹ ਹਾਲ ਹੁੰਦਾ ਗਾ। ਚਾਹੇ ਚਲੋ, ਪਰ ਵਧੀਆ ਲੱਗਦੇ ਨੇ, ਹਨਾ। ਇਹ ਚੀਜ਼ ਵੀ ਜੜ ਜੀ ਦੇ ਥੱਲੇ ਆਉਣਾ ਚਾਹੀਦਾ ਸਮਾਨ, ਹਨਾ। ਤੇ ਇਹ ਆਪਾਂ ਨੇ ਕਰ ਲਿਆ ਹੁਣ, ਤੇ ਆਹ ਕਰ ਲਿਆ ਆਪਾਂ ਨੇ ਮਿਕਸ ਸਾਰਾ ਜਿਹੜਾ ਸਮਾਨ ਆ, ਡਰਾਈ ਫਰੂਟ, ਹੋਰ ਅਖਰੋਟ ਵਗੈਰਾ ਤੁਸੀਂ ਕੁਝ ਵੀ ਪਾ ਸਕਦੇ ਹੋਗੇ। ਅੱਜ ਕੱਲ੍ਹ ਮੂੰਗਫਲੀ ਆਮ ਮਿਲਦੀ ਹੈਗੀ, ਹਨਾ, ਮੂੰਗਫਲੀ ਪਾ ਸਕਦੇ ਹੋਗੇ, ਉਹ ਤੁਹਾਡੀ ਇੱਛਾ ਵੀ ਤੁਸੀਂ ਕੀ ਪਾਉਣਾ ਚਾਹੁੰਦੇ ਹੋਗੇ। ਪਰ ਮੂੰਗਫਲੀ ਤਾਂ ਨਾ ਜ਼ਿਆਦਾ ਟਾਈਮ ਟਿਕਦੀ ਨਹੀਂ ਹੁੰਦੀ ਹੈਗੀ, ਖਰਾਬ ਹੋ ਜਾਂਦੀ ਹੈਗੀ, ਤਾਂ ਕਰਕੇ ਮਤਲਬ ਬਾਕੀ ਉਹ ਸਿੱਲੀ ਸਿੱਲੀ ਵੀ ਨਹੀਂ ਵਧੀਆ ਲੱਗਦੀ, ਕੜਕ ਕੜਕ ਵਧੀਆ ਲੱਗਦੀ ਆ, ਹਨਾ। ਤਾਂ ਕਰਕੇ ਆਪਾਂ ਡਰਾਈ ਫਰੂਟ ਜ਼ਿਆਦਾ ਪਾਵਾਂਗੇ, ਮਤਲਬ ਬਦਾਮ ਬਦੂਮ ਹੀ ਪਾਵਾਂਗੇ, ਤੇ ਬਾਕੀ ਤੁਹਾਡੀ ਇੱਛਾ, ਕੁਛ ਵੀ ਪਾ ਸਕਦੇ ਹੋ। ਤੇ ਹੁਣ ਆਪਣੀ ਜਿਹੜੀ ਪੰਜੀਰੀ ਹੈਗੀ ਬਿਲਕੁਲ ਖਾਣ ਦੇ ਲਈ ਰੈਡੀ ਆ। ਹੁਣ ਤੁਸੀਂ ਬਣਾਓ ਘੈਂਟ ਜਿਹਾ ਕੱਪ ਚਾਹ ਦਾ ਤੇ ਨਾਲ ਨੂੰ ਲਓ ਪੰਜੀਰੀ ਤੇ ਜਾਇਕੇ ਨਾਲ ਖਾਓ ਤੇ ਦੱਸਿਓ ਕਿ ਟੇਸਟ ਕਿਵੇਂ ਦਾ ਹੈ, ਹਨਾ। ਤੇ ਮੈਂ ਫਿਰ ਤੁਹਾਨੂੰ ਬਾਅਦ ਚ ਦੱਸੂੰਗੀ ਇਹਦੇ ਰਿਵਿਊ ਕਿ ਕਿਸ ਤਰ੍ਹਾਂ ਦੀ ਬਣੀ ਹੈਗੀ। ਵੈਸੇ ਮੈਨੂੰ ਤਾਂ ਨਾ ਦੇਖ ਦੇਖ ਕੇ ਪਾਣੀ ਆ ਰਿਹਾ ਮੂੰਹ 'ਚ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਪੰਜੀਰੀ ਬਹੁਤ ਜ਼ਿਆਦਾ ਪਸੰਦ ਆ ਗਈ। ਮੈਂ ਪਹਿਲਾਂ ਤੋਂ ਹੀ ਬਹੁਤ ਪਸੰਦ ਕਰਦੀ ਸੀਗੀ। ਮੇਰਾ ਇਹ ਹੁੰਦਾ ਸੀ ਕਿ ਮੈਂ ਵਿੱਚੋਂ ਦਾਖਾਂ ਦਾਖਾਂ ਚੁਗ ਲੈਣੀਆਂ ਹੁੰਦੀਆਂ ਸੀ ਬਚਪਨ 'ਚ। ਤੇ ਹੁਣ ਆਪਣੀ ਜਿਹੜੀ ਪੰਜੀਰੀ ਹੈਗੀ ਉਹ ਰੈਡੀ ਹੋ ਚੁੱਕੀ ਹੈ, ਠੀਕ ਹੈ ਜੀ। ਜਿਹੜਾ ਮਾੜਾ ਮੋਟਾ ਤੁਹਾਨੂੰ ਘੀ ਦਿਖ ਰਿਹਾ ਹੈਗਾ, ਇਹ ਸਾਰਾ ਮਤਲਬ ਸੋਖਤਾ ਹੋ ਜਾਣਾਗਾ, ਕਿਉਂਕਿ ਗਰਮ ਗਰਮ ਕਰਕੇ ਆ ਜਿਹੜਾ ਘੀ ਦਿਖ ਰਿਹਾ ਹੈਗਾ, ਹਨਾ। ਜਦੋਂ ਇਹਨੂੰ ਠੰਡਾ ਹੋ ਜਾਣਾ, ਜਿਉਂ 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 ਘਿਓ ਆ ਜਿਹੜਾ ਤੁਹਾਨੂੰ ਬਿਲਕੁਲ ਨਹੀਂ ਦਿਖੂਗਾ। ਲਓ ਜੀ।
ਤੇ ਆਪਾਂ ਥੋੜਾ ਜਿਹਾ ਪਾਉਂਦੇ ਹੁੰਦੇ ਚੁੱਲ੍ਹੇ ਦੇ ਵਿੱਚ, ਹਨਾ, ਕੱਢ ਕੇ ਥੋੜਾ ਆਪਾਂ ਕੋਠੇ ਤੇ ਸੁੱਟਦੇ ਹੁੰਦੇ ਹੈਗੇ। ਤੇ ਥੋੜਾ ਆਪਾਂ ਜਿਹੜਾ ਆਪਣੇ ਗੁਰੂ ਕੋਈ ਵੀ ਆਪਣੇ ਜਿਹਦੀ ਵੀ ਆਪਾਂ ਮਾਨਤਾ ਕਰਦੇ ਹਾਂ ਘਰੇ, ਉਹਦੇ ਲਈ ਹਿੱਸਾ ਕੱਢਦੇ ਹੈਗੇ, ਹਨਾ। ਤੇ ਉਸ ਤੋਂ ਬਾਅਦ ਆਪਾਂ ਖਾਣ ਦਾ ਲਵਾਂਗੇ ਲੁਤਫ। ਤੇ ਤੁਸੀਂ ਕਿਤੇ ਨਹੀਂ ਜਾਣਾ, ਚੈਨਲ ਤੇ ਬਣੇ ਰਹਿਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਦਾ ਬਟਨ ਦਬਾਉਣਾ, ਕਮੈਂਟ ਕਰਕੇ ਜਰੂਰ ਦੱਸਿਓ ਕਿ ਵਲੌਗ ਕਿਸ ਤਰ੍ਹਾਂ ਦਾ ਲੱਗਿਆ, ਕਿਵੇਂ ਦੀ ਲੱਗੀ ਮੇਰੀ ਬਣਾਈ ਹੋਈ ਤੁਹਾਨੂੰ ਪੰਜੀਰੀ। ਇਸ ਵਾਰ ਥੋੜਾ ਜਿਹਾ ਘੀ ਮੈਨੂੰ ਲੱਗਿਆ, ਕਿਉਂਕਿ ਪਰ ਮੌਸਮ ਦੇ ਹਿਸਾਬ ਨਾਲ, ਪੋਹ ਦੇ ਮਹੀਨੇ ਦੇ ਹਿਸਾਬ ਨਾਲ ਘਿਓ ਬਿਲਕੁਲ ਸਹੀ ਹੈ ਮੇਰੇ ਅਕੋਰਡਿੰਗ, ਕਿਉਂਕਿ ਹੁਣ ਥੋੜੀ ਜਿਹੀ ਤਰੌਤੀ ਵਾਲੀ ਚਾਹੀਦੀ ਹੈ ਪੰਜੀਰੀ, ਹਨਾ। ਤੇ ਇਹ ਜਦੋਂ ਹੀ ਖਤਮ ਹੋਊਗਾ ਫਿਰ ਆਪਾਂ ਤੁਹਾਨੂੰ ਲੈ ਕੇ ਆਵਾਂਗੇ ਬਲੌਗ ਜਲਦੀ ਤੋਂ ਜਲਦੀ। ਗਾਜਰ ਪਾਕ ਵੀ ਬਣਾ ਸਕਦੇ ਆ, ਗਜਰੇਲੇ ਦਾ ਹਲਵਾ ਵੀ ਬਣਾ ਸਕਦੇ ਆਂਗੇ, ਮਤਲਬ ਕੁਝ ਵੀ ਚੀਜ਼ ਹੋ ਸਕਦੀ ਹੈ, ਬਹੁਤ ਜਲਦੀ ਲੈ ਕੇ ਆਵਾਂਗੇ। ਠੀਕ ਹੈ ਜੀ, ਤਦ ਤੱਕ ਚੈਨਲ ਤੇ ਬਣੇ ਰਹਿਣਾਗਾ ਤੇ ਮਿਲਦੇ ਆ ਫਿਰ ਨੈਕਸਟ ਵੀਡੀਓ ਨਾਲ। ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ।